ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦੀ ਬੈਠਕ ਹੋਈ, ਜਿਸ ਦੇ ਵਿੱਚ ਕਾਨੂੰਗੋ, ਪਟਵਾਰੀ ਇਹ ਸਾਰੇ ਸ਼ਾਮਲ ਸਨ। ਤਾਂ ਉਸ ਸਾਂਝੀ ਬੈਠਕ ਦੇ ਵਿੱਚ ਇੱਕ ਫੈਸਲਾ ਆਇਆ, ਜਿਸ ਦੇ ਵਿੱਚ ਪਟਵਾਰੀ ਤੇ ਕਾਨੂੰਗੋ ਤਾਂ ਆਪਣੇ ਦਫ਼ਤਰਾਂ ਦੇ ਵਿੱਚ ਡਿਊਟੀ ਦੇ ਉੱਤੇ ਜਾਣਗੇ, ਨਾਲ ਹੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਵੀ ਜਾਣਗੇ, ਪਰ ਰਜਿਸਟਰੀਆਂ ਦਾ ਕੰਮ ਆ ਜਿਹੜਾ ਉਹ ਅਗਲੀ 7 ਤਰੀਕ ਤੱਕ ਆ ਜਿਹੜਾ ਸਸਪੈਂਡ ਕੀਤਾ ਗਿਆ। ਜੇਕਰ ਉਹਨਾਂ ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਇਸ ਦੇ ਦੌਰਾਨ ਕੋਈ ਗੱਲਬਾਤ ਕਰਦੀ ਹੈ, ਰਸਤਾ ਕੱਢਦੀ ਹੈ, ਕਿਉਂਕਿ ਰਜਿਸਟ੍ਰੇਸ਼ਨ ਦਾ ਕੰਮ ਕਰਨ ਦੇ ਨਾਲ ਨਾਲ ਹੀ ਸਾਡੇ ਉੱਤੇ ਕਲੰਕ ਲਾਇਆ ਜਾ ਰਿਹਾ ਹੈ, ਜਿਹੜਾ ਕਿ ਸਰਾਸਰ ਗਲਤ ਹੈ। ਵਿਜੀਲੈਂਸ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੇ ਰਵੱਈਏ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ। ਇੱਕ ਪਿਛਲੇ ਦਿਨਾਂ 'ਚ ਫੈਸਲਾ ਕੀਤਾ ਜਥੇਬੰਦੀ ਨੇ, ਜਿਸ ਦੇ ਵਿੱਚ ਬਕਾਇਦਾ ਇਹ ਸ਼ਬਦ ਲਿਖਿਆ ਹੋਇਆ ਸੀ ਕਿ ਚੋਰ ਚੋਰ ਕਹਿ ਕੇ ਸਾਡੇ ਅਫਸਰ ਸਹਿਬਾਨ ਨੂੰ ਜਿਹੜਾ ਬਦਨਾਮ ਕੀਤਾ ਜਾ ਰਿਹਾ ਹੈ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਸ ਕਰਕੇ ਸ਼ੁੱਕਰਵਾਰ ਨੂੰ ਸਮੂਹਿਕ ਛੁੱਟੀ ਤੇ ਜਾਂਦੇ ਨੇ ਅਫਸਰ। ਤੇ ਉਸ ਤੋਂ ਬਾਅਦ ਅੱਜ ਇੱਕ ਵੱਡੀ ਬੈਠਕ ਸੀ, ਜਿਸ ਦੇ ਵਿੱਚ ਕਾਨੂੰਗੋ ਯੂਨੀਅਨ, ਪਟਵਾਰੀ ਯੂਨੀਅਨ ਤੇ ਨਾਲ ਹੀ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਆ ਜਿਹੜੀ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਸਬ ਰਜਿਸਟਰਾਰ, ਇਹ ਸਾਰੇ ਜਿਹੜੇ ਸ਼ਾਮਲ ਸਨ। ਹਾਲਾਂਕਿ ਇੱਕੋ ਜ਼ਿਲ੍ਹਾ ਹਾਲੇ ਡਿਪਟੀ ਕਮਿਸ਼ਨਰ ਜਿਹੜੇ ਨੇ ਬਠਿੰਡਾ ਦੇ, ਉਹਨਾਂ ਨੇ ਆਰਡਰ ਕੱਢੇ ਨੇ, ਹੁਕਮ ਦਿੱਤੇ ਨੇ ਕਿ ਜਦੋਂ ਤੱਕ ਸਬ ਰਜਿਸਟਰਾਰ ਛੁੱਟੀ ਤੇ ਨੇ, ਉਹ ਕੰਮ ਨਹੀਂ ਕਰਦੇ, ਤੇ ਉਦੋਂ ਤੱਕ ਕਾਨੂੰਗੋ ਇਸ ਕੰਮ ਨੂੰ ਨੇਪਰੇ ਚਾੜਨ, ਤਾਂ ਕਿ ਲੋਕਾਂ ਦੇ ਜਿਹੜਾ ਸਮਾਂ ਲਿਆ ਗਿਆ, ਦਿੱਤਾ ਗਿਆ, ਜਿਨ੍ਹਾਂ ਨੂੰ ਰਜਿਸਟਰੀਆਂ ਕਰਨ ਦਾ ਅਪਾਇੰਟਮੈਂਟ ਮਿਲੀ ਹੋਈ ਹੈ, ਉਹਨਾਂ ਦਾ ਕੰਮ ਪ੍ਰਭਾਵਿਤ ਨਾ ਹੋਵੇ। ਤਾਂ ਸ਼ੁੱਕਰਵਾਰ ਤੱਕ, 7 ਤਰੀਕ ਤੱਕ ਇਸ ਕੰਮ ਨੂੰ ਸਸਪੈਂਡ ਕੀਤਾ ਗਿਆ, ਰਜਿਸਟ੍ਰੇਸ਼ਨ ਦਾ ਕੰਮ ਨਹੀਂ ਹੋਵੇਗਾ। ਜੇਕਰ ਉਸ ਦੌਰਾਨ ਸਰਕਾਰ ਨਾਲ ਕੋਈ ਮੀਟਿੰਗ ਹੋ ਜਾਂਦੀ ਹੈ ਤਾਂ ਹੋ ਸਕਦਾ ਫੈਸਲਾ ਬਦਲ ਲਿਆ ਜਾਵੇ, ਪਰ ਉਦੋਂ ਤੱਕ ਘੱਟੋ ਘੱਟ ਜਿਹੜੇ ਨੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਆਪਣਾ ਫੈਸਲਾ ਲੈਂਦੇ ਨੇ, ਕਿਉਂਕਿ ਰਜਿਸਟ੍ਰੇਸ਼ਨ ਦਾ ਜਿਹੜਾ ਕੰਮ ਉਹਨਾਂ ਨੂੰ ਦਿੱਤਾ ਗਿਆ, ਸੌਂਪਿਆ ਗਿਆ, ਉਸ ਦੇ ਵਿੱਚ ਕਹਿੰਦੇ ਨੇ ਕਿ ਸਾਡੀ ਬਦਨਾਮੀ ਹੋ ਰਹੀ ਹੈ ਔਰ ਸਾਨੂੰ ਬਦਨਾਮ ਕੀਤਾ ਜਾ ਰਿਹਾ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤਾਂ ਹੁਣ ਸਾਰਾ ਇੱਕ ਸਾਂਝਾ ਵੱਖ-ਵੱਖ ਜਥੇਬੰਦੀਆਂ ਜਿਹੜਾ ਫਰੰਟ ਬਣਿਆ, ਜਿਸ ਵਿੱਚ ਡੀਸੀ ਕਰਮਚਾਰੀ ਯੂਨੀਅਨ ਵੀ ਸ਼ਾਮਲ ਹੈ, ਤਾਂ ਉਹਨਾਂ ਨੇ ਇਹ ਤੈਅ ਕੀਤਾ ਕਿ ਜਿੱਥੇ-ਜਿੱਥੇ ਵੀ ਸਾਨੂੰ ਲੋੜ ਪਵੇਗੀ ਤੇ ਇੱਕ ਦੂਜੇ ਦੀ ਹਮਾਇਤ ਅਸੀਂ ਕਰਾਂਗੇ। ਤਾਂ ਇਹ ਬੈਠਕ ਦੇ ਵਿੱਚ ਫੈਸਲੇ ਨਿਕਲ ਕੇ ਸਾਹਮਣੇ ਆਏ ਨੇ। ਦੇਖਦੇ ਹਾਂ ਪੰਜਾਬ ਸਰਕਾਰ ਹੁਣ ਇਸ ਸਾਰੇ ਮਸਲੇ ਨੂੰ ਸੰਭਾਲਣ ਦੇ ਲਈ, ਸਮੇਟਣ ਦੇ ਲਈ ਹੋਰ ਕੀ ਕੀ ਪਹਿਲ ਕਦਮੀਆਂ ਕਰਦੀ ਹੈ, ਇਸ ਦੇ ਉੱਤੇ ਨਜ਼ਰ ਬਣੀ ਰਹੇਗੀ। ਜਿਵੇਂ ਹੀ ਕੋਈ ਨਵੀਂ ਜਾਣਕਾਰੀ ਸਾਹਮਣੇ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।